ਬਾਬਾ ਹਾਜ਼ਰੀ ਪ੍ਰਵਾਨ ਕਰੇ।
ਚਲਿਏ ਜੀ। ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਕ੍ਰਿਸ਼ਨਾ। ਅੱਜ ਜਨਮ ਅਸ਼ਟਮੀ ਦੇ ਮੌਕੇ ਤੇ ਤੁਸੀਂ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੂਬਾ ਪ੍ਰਧਾਨ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਪੰਜਾਬ, ਸੀਨੀਅਰ ਮੀਤ ਪ੍ਰਧਾਨ ਖੱਤਰੀ ਮਹਾਸਭਾ ਪੰਜਾਬ। ਅੱਜ ਤੁਸੀਂ ਦੇਖ ਰਹੇ ਹੋ ਸਾਡੇ ਮਾਡਲ ਟਾਊਨ ਪਟਿਆਲੇ ਦੇ ਮੰਦਿਰ ਦੇ ਵਿੱਚ ਅੱਜ ਪਵਿੱਤਰ ਦਿਹਾੜਾ ਜਨਮ ਅਸ਼ਟਮੀ ਦਾ, ਭਗਵਾਨ ਕ੍ਰਿਸ਼ਨ ਜੀ ਦੇ ਜਨਮ ਦਿਨ ਨੂੰ ਬੜੀ ਧੂਮ-ਧਾਮ ਮਨਾਇਆ ਜਾ ਰਿਹਾ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਧਰ ਵੀ ਦਿਖਾਓ ਜੀ ਜਰਾ ਮੰਦਿਰ ਨੂੰ ਸਾਡੇ ਨੂੰ। ਔਰ ਸਾਰਾ ਮਾਡਲ ਟਾਊਨ ਔਰ ਸਾਰਾ ਪਟਿਆਲਾ ਅੱਜ ਖੁਸ਼ੀਆਂ 'ਚ ਝੂਮ ਰਿਹਾ ਹੈ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਅੱਜ ਜਨਮ ਦਿਨ ਹੈ, ਜਨਮ ਅਸ਼ਟਮੀ ਦਾ ਬਹੁਤ ਪਵਿੱਤਰ ਦਿਨ ਹੈ। ਲੋਕ ਖੁਸ਼ੀਆਂ ਮਨਾ ਰਹੇ ਨੇ। ਮੰਦਿਰ 'ਚ ਤੁਸੀਂ ਰਸ਼ ਦੇਖ ਰਹੇ ਹੋ, ਬਹੁਤ ਵੱਡੀ ਸਟੇਜ ਲੱਗੀ ਹੈ, ਭਗਵਾਨ ਦੀ ਤੁਸੀਂ ਮੂਰਤੀ ਦੇਖ ਰਹੇ ਹੋ। ਥੋੜ੍ਹੀ ਜਿਹੀ ਬਾਰਿਸ਼ ਆਉਣ ਕਰਕੇ ਪ੍ਰੋਗਰਾਮ ਥੋੜ੍ਹਾ ਡਿਸਟਰਬ ਹੋ ਗਿਆ ਸੀ, ਪਰ ਭਗਵਾਨ ਕ੍ਰਿਸ਼ਨ ਜੀ ਦੀ ਬੜੀ ਕਿਰਪਾ ਹੋ ਗਈ ਆ, ਬਾਰਿਸ਼ ਹਟ ਗਈ ਹੈ ਸਾਰੀ, ਦੁਬਾਰਾ ਪੰਡਾਲ ਸਜਣ ਲੱਗਿਆ ਹੈਗਾ। ਸੋ ਮੈਂ ਆਪਣੇ ਵੱਲੋਂ, ਆਪਣੀਆਂ ਸਾਰੀਆਂ ਸੰਸਥਾਵਾਂ ਵੱਲੋਂ, ਪੰਜਾਬ ਪੁਲਿਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਵੱਲੋਂ, ਖੱਤਰੀ ਮਹਾਸਭਾ ਪੰਜਾਬ ਵੱਲੋਂ, All India Anti Terrorist Front ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਅੱਜ ਦੇ ਇਸ ਪਵਿੱਤਰ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਵੀ ਦਿੰਦਾ ਤੇ ਸ਼ੁਭ ਕਾਮਨਾਵਾਂ ਵੀ ਦਿੰਦਾ। ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ ਰਾਧੇ।
ਜੈ ਸ਼੍ਰੀ।